ਉਹਨੇ ਵੱਖ-ਵੱਖ ਸਮੇਂ ਦੀਆਂ ਸ਼ਤਾਬਦੀਆਂ ਦੇ ਉਹਦੇ ਵਿੱਚ ਜ਼ਿਕਰ ਵੀ ਕੀਤੇ ਆ ਤੇ ਮੈਂ ਉਹਨਾਂ ਦਾ welcome ਵੀ ਕੀਤਾ ਕਿ ਚੰਗੀ ਗੱਲ ਆ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਕਮਾਂਡ 'ਚ ਇਹ ਸਮਾਗਮ ਮਨਾਓ, ਪਰ ਮੈਂ ਕਹਿਣਾ ਚਾਹੁੰਦਾ ਕਿਉਂਕਿ ਸਾਡੇ ਸਮਾਗਮਾਂ ਦੀਆਂ ਡੇਟਾਂ ਪਹਿਲਾਂ ਇੱਧਰ ਵੀ ਨਿਰਧਾਰਤ ਆ ਤੇ ਮੈਂ ਉਹਨਾਂ ਨੂੰ ਅੱਜ ਵੀ ਜੀ ਆਇਆਂ ਕਹਿੰਦਾ, ਪਰ ਚਿੱਠੀ ਨੂੰ ਚਿੱਠੀ ਰੂਪ 'ਚ ਨਾ ਰੱਖੋ। ਮੈਨੂੰ ਥੋੜ੍ਹੀ ਜਿਹੀ ਕਹਿ ਲਓ ਹੈਰਾਨਗੀ ਵੀ ਥੋੜ੍ਹੀ ਜਿਹੀ ਮਹਿਸੂਸ ਹੋਈ ਕਿ ਉਹਨੇ ਆ ਕੇ ਇੱਥੇ ਗੁਰਦੁਆਰਾ ਅਕਾਲੀ ਬੁੰਗਾ ਬਾਬਾ ਫੂਲਾ ਸਿੰਘ ਜੀ ਉੱਥੇ ਆ ਕੇ ਮੀਟਿੰਗ ਵੀ ਕਰ ਲਈ ਨਿਹੰਗ ਸਿੰਘਾਂ ਦੇ ਨਾਲ, ਹਰਿਆਣਾ ਕਮੇਟੀ ਨੂੰ ਸੱਦ ਕੇ, ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸਾਡੇ ਕਿਸੇ EMPLOYEE ਨੂੰ ਜਾਂ ਮੈਂਬਰ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਕੀ ਉਹ ਚਿੱਠੀ ਇੱਕ ਚਿੱਠੀ ਆ ਜਾਂ ਸੱਚਮੁੱਚ ਆਪਾਂ ਸੁਹਿਰਦੇ ਹਾਂ ਵੀ ਆਪਾਂ ਇਕੱਠੇ ਹੋ ਕੇ ਮਨਾਈਏ। ਮੈਂ ਤਾਂ ਇਸ ਗੱਲ ਦਾ ਬੜਾ welcome ਕੀਤਾ ਸੀ ਕਿ ਚੰਗੀ ਗੱਲ ਆ, ਕੋਈ ਨਹੀਂ, ਡੇਟਾਂ ਦਾ ਬੈਠ ਕੇ ਫੈਸਲਾ ਕਰ ਲਾਂਗੇ, ਪਰ ਇੰਨਾ ਕਾਹਲਾਪਨ ਨਾ ਰੱਖੋ। ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਮੈਂ ਤੁਹਾਡੀ ਉਹ ਚਿੱਠੀ ਦਾ ਸਤਿਕਾਰ ਕਰਦਾ, ਪਰ ਆਪਾਂ ਕੋਈ ਪ੍ਰੋਗਰਾਮ ਵੀ ਤਾਂ ਉਲੀਕਣੇ ਆ ਤੇ ਪ੍ਰੋਗਰਾਮ ਜੇ ਆਪਾਂ ਇਕੱਠੇ ਉਲੀਕਾਂਗੇ ਤਾਂ ਇਕੱਠੇ ਸਾਰੀਆਂ ਜਥੇਬੰਦੀਆਂ ਨੂੰ ਸੁਨੇਹੇ ਦਿਆਂਗੇ। ਤੇ ਤੁਸੀਂ ਉਹ ਤਰੀਕਾਂ ਵੀ ਦੇ ਕੇ ਉਹਨਾਂ ਨੂੰ ਦੱਸ ਦਿੱਤਾ ਵੀ ਕਿਹੜੀ ਕਿਹੜੀ ਤਰੀਕ ਨੂੰ ਤੁਸੀਂ ਉੱਥੇ ਦਿੱਲੀ ਸ਼ਮੂਲੀਅਤ ਕਰਨੀ ਆ। ਸੋ ਮੈਂ ਚਾਹੁੰਦਾ ਵੀ ਹਾਂ ਦਿਲ ਦੀਆਂ ਡੂੰਘਾਈਆਂ ਤੋਂ ਕਿ ਸਾਡੇ ਵੀ ਦਿੱਲੀ ਨੂੰ ਵੱਡੇ ਸਮਾਗਮ ਹੋਣੇ, ਉੱਥੇ ਜੱਲੇ ਨਗਰ ਕੀਰਤਨ ਆਉਣਾ, 4 ਦਿਨ ਅਸੀਂ ਦਿੱਲੀ ਦੇ ਵਿੱਚ ਰਹਿਣਾ ਉੱਥੇ। ਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜੇ ਤੁਸੀਂ ਇਹ ਉਦਮ ਉਪਰਾਲਾ ਕਰਨਾ ਹੈ ਤਾਂ ਆਪਾਂ ਬੈਠ ਕੇ ਕੋਈ ਸਲਾਹ ਕਰ ਲਈਏ ਤਾਂ ਕਿ ਸਾਰਥਕ ਪੋਜ਼ਿਟਿਵ ਇਹਦਾ ਕੋਈ ਰਿਜ਼ਲਟ ਨਿਕਲੇ, ਨਾ ਕਿ ਇਹ ਕਾਗਜ਼ੀ ਪੱਤਰੀ ਇੱਕ ਚਿੱਠੀ ਦੇ ਰੂਪ ਵਿੱਚ ਚਿੱਠੀ ਰਹਿ ਜਾਏ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੀਡੀਆ ਦਾ ਯੁੱਗ ਆ, ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰ ਰਹੀ ਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਇਹ ਸ਼ਹੀਦੀ ਗੁਰਪੁਰਬ ਸਾਰੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਇਕੱਤਰ ਹੋ ਕੇ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਬੀਤੇ ਦਿਨੀ ਪ੍ਰਧਾਨਗੀ ਦੀ ਚੋਣ ਹੋਈ ਹੈ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ? ਗਿ.ਹਰਪ੍ਰੀਤ ਸਿੰਘ ਹੋਣਾਂ ਨੂੰ ਪ੍ਰਧਾਨ ਬਣਾਇਆ ਗਿਆ ਹੈ। ਆਦੇਸ਼ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀਗਾ, ਤੁਸੀਂ ਉਸ ਦੇ ਵਿੱਚ ਮੈਂਬਰ ਸੀਗੇ, ਤੁਸੀਂ ਅਸਤੀਫਾ ਦੇ ਕੇ, ਕਿਵੇਂ ਦੇਖ ਰਹੇ ਹੋ ਜੀ, ਇਹ ਕੀ ਹੋ ਕੀ ਰਿਹਾ ਹੈ? ਉਹ ਵੀ shiromani akali dal ਕਹਿ ਰਿਹਾ, ਦੂਜੇ ਪਾਸੇ ਬਾਦਲ ਧੜਾ shiromani akali dal ਕਹਿ ਰਿਹਾ ਹੈ। ਲੋਕ ਸੱਸੋ ਪੰਚ ਨੇ, ਸੰਗਤ ਜਿਹੜੀ ਸੱਸੋ ਪੰਚ ਹੈ, ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਕਮੇਟੀ ਨੇ ਗਿ.ਹਰਪ੍ਰੀਤ ਸਿੰਘ ਨੂੰ ਬਰਖਾਸਤ ਵੀ ਕੀਤਾ ਹੋਇਆ ਹੈ।
ਜੀ।
ਦੇਖੋ, ਬੇਨਤੀ ਇਹ ਆ ਕਿ ਜਦੋਂ ਇਹ ਕਮੇਟੀ ਬਣੀ ਸੀ ਮੈਂ ਉਹਦੇ 'ਚ ਯਤਨ ਵੀ ਕੀਤਾ। ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ, ਕਮੇਟੀ ਮੈਂਬਰ ਸਾਹਿਬਾਨਾਂ ਨੂੰ ਸਾਰਾ ਪਤਾ। ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ, ਤੇ ਮੇਰਾ ਪੁਰਜ਼ੋਰ ਸਾਰਾ ਯਤਨ ਵੀ ਰਿਹਾ ਵੀ ਇੱਕ ਥਾਂ ਇਕੱਤਰ ਹੋਈਏ, ਪਰ ਜਿਸਲੇ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ, ਇਕੱਤਰ ਹੋਣ ਦੇ ਥਾਂ ਇਹ ਸਿਸਟਮ ਜਿਹੜਾ ਆ ਮੇਰੇ ਤੋਂ ਬਾਹਰ ਨਿਕਲ ਰਿਹਾ, ਤੇ ਮੈਂ ਦੋਹਾਂ ਅਹੁਦਿਆਂ ਤੋਂ ਉਦੋਂ ਅਸਤੀਫਾ ਦੇ ਦਿੱਤਾ ਸੀ। ਉਹ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਡਾਇਰੈਕਟੋਰੇਟ ਜਾ ਕੇ, ਸਕੱਤਰੇਤ ਜਾ ਕੇ ਆਪ ਦਿੱਤਾ ਸੀ। ਤੇ ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਅਕਾਲ ਤਖਤ ਦਾ ਹੁਕਮਨਾਮਾ ਇਹ ਜਿਹੜਾ ਆ, ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ, ਪੰਥ ਇੱਕ ਥਾਂ ਇਕੱਠਾ ਹੋਵੇ। ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨਕਾਤੀ ਪ੍ਰੋਗਰਾਮ ਸੀ, ਇੱਕ ਤਾਂ ਇਸਦੀ ਪ੍ਰੋਗਰਾਮ ਵੀ akali dal ਦੋ ਬਣਾਉਣੇ ਆ, ਉਹ ਜਿਹੜੇ ਉਹ ਆ ਸਾਡੇ ਸਾਹਮਣੇ ਆ ਗਏ। ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿ.ਹਰਪ੍ਰੀਤ ਸਿੰਘ ਇਸ ਸ਼੍ਰੋਮਣੀ akali dal ਦਾ ਪ੍ਰਧਾਨ ਬਣੂਗਾ, ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ, ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ। ਤੇ ਹੁਣ ਤਾਂ ਦੋ ਧੜੇ ਨਹੀਂ, ਹੁਣ ਤਾਂ ਦੋ ਧੜੇ ਬਣਾ ਦਿੱਤੇ। ਉਦੋਂ ਸੀ ਵੀ ਦੋਏ ਧੜੇ ਕਹਿਣਗੇ, ਤੇ ਫਿਰ ਮੈਂ ਸਮਝਦਾ ਵੀ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣਨਗੇ ਸਰਦਾਰ ਗਿ.ਹਰਪ੍ਰੀਤ ਸਿੰਘ ਜੀ, ਤੇ ਉਹ ਹੁਣ ਬਣ ਗਏ। ਤੇ ਮੈਂ ਸਮਝਦਾ ਭਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ ਇੱਕ ਪਾਸੇ ਸ਼ਤਾਬਦੀਆਂ ਮਨਾਉਣ ਨੂੰ ਤੁਰੇ ਆ, ਤੇ ਦੂਸਰੇ ਪਾਸੇ ਆਪਾਂ ਅੱਡੋ ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲਏ।
ਪ੍ਰਧਾਨ ਜੀ, ਇਸ ਦਾ ਤੁਹਾਨੂੰ ਇਲਮ ਪਹਿਲੋਂ ਸੀਗਾ ਕਿ ਇਹ ਪ੍ਰਧਾਨ ਬਣਨਗੇ? ਕਿਉਂਕਿ ਮੈਂ ਥੋੜਾ ਤੁਹਾਨੂੰ ਜ਼ਿਕਰ ਕਰ ਦਿਆਂ, ਕਈ ਤਾਂ ਪੱਤਰਕਾਰਾਂ ਨੂੰ ਵੀ ਸਵਾਲ ਇਹ ਦੱਸਿਆ ਗਿਆ ਵੀ ਮੈਨੂੰ ਇਹ ਪੁੱਛੋ ਵੀ ਤੁਸੀਂ ਬਣਨਾ ਚਾਹੁੰਦੇ ਹੋ ਪ੍ਰਧਾਨ। ਇਹ ਅੱਜ ਤੋਂ 1.5 ਸਾਲ ਪਹਿਲਾਂ ਦੀ ਗੱਲ ਹੈ। ਤੁਹਾਨੂੰ ਇਲਮ ਸੀਗਾ ਕਿ ਵਾਕਈ ਉਹਨਾਂ ਨੇ ਇਸ ਦੌੜ ਦੇ ਵਿੱਚ ਹੈਗੇ ਨੇ ਕਿ ਉਹ ਸੁਖਬੀਰ ਬਾਦਲ ਹੋਰਾਂ ਨੂੰ ਪਰਾਂ ਕਰਕੇ ਆਪ ਪ੍ਰਧਾਨ ਬਣਨਾ ਚਾਹੁੰਦੇ ਨੇ?
ਦੇਖੋ, ਇਹ ਜਿਹੜੀ ਗੱਲ ਆ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ, ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ। ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਧਾ ਕਰ ਦਿਆਂ ਥੋੜਾ ਜਿਹਾ ਕਿ ਡੈਲੀਗੇਟ 500 ਚੁਣਿਆ, ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ? ਜ਼ਿਆਦਾ ਦੱਸੋ, ਕਿਉਂਕਿ ਡੈਮੋਕ੍ਰੇਸੀ ਬਹਾਲ ਕਰਨੀ ਸੀ। ਤੇ ਦੂਜਾ ਪੱਖ, ਸਰਦਾਰ ਸਰਜੀਤ ਸਿੰਘ ਰਖੜਾ ਤਾਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਗਏ ਵੀ ਜੀ ਸਾਡਾ ਆਹ ਪ੍ਰਧਾਨ ਹੋਊਗਾ ਤੇ ਸਾਡਾ ਆਹ ਜਿਹੜਾ ਧਾਰਮਿਕ ਵਿੰਗ ਹੋਊਗਾ।
ਜੀ
ਤੇ ਮੈਂ ਸਮਝਦਾ ਫਿਰ ਝੁੰਦਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ ਇਦਾਂ ਨਹੀਂ ਹੋਊਗੀ, ਉਹਦਾ ਉੱਥੇ ਡੈਲੀਗੇਟ ਫੈਸਲਾ ਕਰਨਗੇ।
ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਏ, ਉਹ ਸਾਡੇ ਭਰਾ ਹੀ ਆ, ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ, ਸਿਸਟਮ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਤੈਅ ਸੀ। ਉਹ ਇੱਕ ਨਕਾਤੀ ਪ੍ਰੋਗਰਾਮ ਸੀਗਾ ਵੀ ਧੜੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ। ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਆ।
ਪ੍ਰਧਾਨ ਜੀ, ਬੀਤੇ ਕੱਲ ਮੀਡੀਆ ਨਾਲ ਗੱਲਬਾਤ ਕਰਦੇ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ SGPC ਵੱਲ ਵੀ ਜਰਾ ਧਿਆਨ ਦੇਵਾਂਗੇ, ਉਹ ਵੀ ਖੂਨ ਦੀ
ਪ੍ਰਧਾਨ ਜੀ, ਇਸ ਤਰ੍ਹਾਂ ਨਹੀਂ ਚਿੱਤਰਾ ਜੀ ਅਸਤੀਫਾ ਦਿੱਤਾ ਤੁਸੀਂ।
ਉਹ ਵੀ ਇਲੈਕਸ਼ਨ ਕਰਵਾਵਾਂਗੇ।
ਸੁਧਾਰ ਦੀ ਬਹੁਤ ਲੋੜ ਆ ਉਹਦੀ ਇਲੈਕਸ਼ਨ ਕਰਾਉਣੀ ਚਾਹੀਦੀ।
ਉਹ ਕਿ
ਮੈਂ ਹੁਣ ਬੇਨਤੀ ਕਰਾਂ, ਮੈਂ ਜਦ ਦਾ ਆਪਣੀ ਸੁਰਤ ਸੰਭਾਲੀ ਆ, ਮੈਂ akali dal ਵੱਖ-ਵੱਖ ਹੁੰਦੇ ਵੀ ਦੇਖੇ ਆ। ਵੱਖ-ਵੱਖ ਮੌਕਿਆਂ ਦੇ ਉੱਤੇ akali dal ਨੂੰ ਸੁਰਜੀਤ ਲੋਕ ਕਰਦੇ ਰਹੇ, ਇੱਕੋ ਹੀ akali dal ਰਹਿੰਦਾ ਅੱਜ ਤੱਕ ਦਾ ਇਤਿਹਾਸ ਆ। ਉਹ ਲੋਕ ਪ੍ਰਗਟ ਕਰਦੇ, ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ। ਪਰ ਮੈਂ ਇਦਾਂ ਨਹੀਂ ਸੀ ਦੇਖੀ ਵੀ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ, ਸਿੰਬਲ ਵੀ ਖੋਲਾਂਗੇ ਤੇ ਫਿਰ ਦਫ਼ਤਰ ਵੀ ਖੋਲਾਂਗੇ। ਇਹ ਮੈਂ ਸਮਝਦਾ ਜਥੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ। ਇਹ ਖੋਹਣ ਖੁਹਾਉਣ ਵਾਲੀਆਂ ਗੱਲਾਂ ਸਿੱਖ ਪੰਥ ਦੇ ਵਿੱਚ ਕਦੇ ਵੀ ਨਹੀਂ ਹੋਈਆਂ।
ਇਹਦੇ
ਇਹ ਤਾਂ ਲੋਕ ਸ਼ਕਤੀ ਆ, ਲੋਕ ਪ੍ਰਗਟ ਕਰ ਦੇਣਗੇ। ਠੀਕ ਆ, ਧੜੇ ਬਣਦੇ ਰਹੇ ਤੇ ਧੜੇ ਬਣਦੇ ਰਹਿਣਗੇ, ਪਰ ਇਲੈਕਸ਼ਨਾਂ ਨਿਸਤਾਰਾ ਕਰਦੀਆਂ ਸੀ ਹਰ ਗੱਲ ਦੀਆਂ। ਤੇ ਕੀ ਆਪਾਂ ਹੁਣ ਅੱਜ ਜੇ ਇੰਨੇ ਜ਼ੋਰ ਨਾਲ ਬੋਲਾਂਗੇ ਤੇ ਉਹਦੇ ਪਿੱਛੇ ਕੀ ਇੰਟਿਊਸ਼ਨ ਆ ਜਾਂ ਕੀ ਹੋ ਸਕਦਾ? ਦੇਖੋ, ਬਾਕੀ ਵੀ ਸਾਰੇ ਕਹਿੰਦੇ ਆ ਵੀ ਟਾਈਮ ਨਾਲ ਇਲੈਕਸ਼ਨਾਂ ਹੋਣ, ਸਾਰਾ ਕੁਝ ਹੋਵੇ, ਪਰ ਖੋਹਾਂ ਖੁਹਾਈ ਵਾਲਾ ਕੰਮ ਜਿਹੜਾ ਇਹ ਮੈਨੂੰ ਜਾਪਿਆ। ਫਿਰ ਦੂਜੀ ਗੱਲ, ਜੇ ਆਪਾਂ ਇਹੋ ਹੀ ਕੰਮ ਕਰਨਾ ਤੇ ਫਿਰ ਮੈਨੂੰ ਹੁਣ ਪਿੱਛੇ ਮਹਾਰਾਸ਼ਟਰ ਵੀ ਚੇਤੇ ਆਉਂਦਾ ਕਿ ਮਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ।
ਏਕਨਾਥ ਸ਼ਿੰਦੇ।
ਕਿਆ ਇਹਦੇ ਪਿੱਛੇ ਉਹ ਕਹਾਣੀ ਤਾਂ ਨਹੀਂ ਗੀ? ਕਿਆ ਆਪਾਂ ਕੌਮ ਨੂੰ ਸੇਧ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੰਡੋ ਵੰਡੀ ਕਰਨਾ? ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਜਦੋਂ ਮੈਂ ਮੈਂਬਰੀ ਤੋਂ ਅਸਤੀਫਾ ਦਿੱਤਾ ਸੀ, ਉਹ ਕਮੇਟੀ ਦੀਆਂ 3 ਮੀਟਿੰਗਾਂ ਅੰਡਰਨੀਥ ਹੋਈਆਂ ਸੀ, 2 ਪਬਲਿਕਲੀ ਹੋਈਆਂ ਸੀ, ਤੇ ਮੇਰਾ ਯਤਨ ਵੀ ਸੀ, ਪਰ ਮੈਨੂੰ ਦਿਖਦਾ ਸੀ ਭਈ ਇਹ ਗੱਲ ਸਿਰੇ ਨਹੀਂ ਚੜ੍ਹਨੀ, ਅਲਟੀਮੇਟਲੀ ਇਹ ਆਟੋ ਪਾਰਟ ਹੋ ਜਾਣੀ ਆ। ਤੇ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਤੇ ਕਮੇਟੀ ਦੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਜੀ ਉਹਨਾਂ ਨੂੰ ਮੈਂ ਦੇ ਕੇ ਆਇਆ ਸੀ। ਉਹ ਕਿਉਂ ਦਿੱਤਾ ਸੀ ਉਹਦਾ ਕਾਰਨ ਹੀ ਇਸ। ਤੇ ਹੁਣ ਮੈਨੂੰ ਉਹ ਸਾਰਾ ਦਿਸਣ ਡਿਆ ਆ ਵੀ ਜੇ ਆਪਾਂ ਇਦਾਂ ਹੀ ਇਹਨੂੰ ਪ੍ਰਸਾਰੇ ਨੂੰ ਜਿਸ ਢੰਗ ਦੇ ਨਾਲ ਆਪਾਂ ਲੈ ਚੱਲੇ ਆ ਤੇ ਕੌਮ ਦੇ ਵਿੱਚ ਫਿਰ ਇਹ ਆਪੋ ਵਿੱਚ ਹੀ ਭਰਾ ਮਾਰੂ ਜੰਗ ਜਿਹੜੀ ਉਹ ਹੋਰ ਆਪਣੀ ਤੇਜ਼ ਹੋ ਜਾਣੀ ਆ।
ਪ੍ਰਧਾਨ ਜੀ, ਜਿਹੜੀਆਂ ਤੁਸੀਂ ਪਿਛਲੀਆਂ ਤਾਰਾਂ ਜੁੜਨ ਦੀ ਗੱਲ ਕਰਦੇ ਜੋ, ਕੇਂਦਰੀ ਮੰਤਰੀ ਜਿਹੜੇ ਨੇ ਆ ਕੇ ਸਕੱਤਰੇਤ ਤੇ ਵੀ ਮਿਲਦੇ ਰਹੇ ਨੇ, ਕੇਂਦਰੀ ਮੰਤਰੀ ਆ ਕੇ ਦਮਦਮਾ ਸਾਹਿਬ ਵੀ ਮਿਲਦੇ ਰਹੇ ਨੇ। ਕਦੀ ਵੀ ਕੋਈ ਕੇਂਦਰੀ ਮੰਤਰੀ ਕਿਸੇ ਜਥੇਦਾਰ ਨੂੰ ਦਮਦਮਾ ਸਾਹਿਬ ਮਿਲਣ ਨਹੀਂ ਗਿਆ, ਪਰ ਇਹਨਾਂ ਨੂੰ ਮਿਲਦੇ ਰਹੇ ਨੇ। ਇਹ ਵੀ ਕਹਿੰਦੇ ਰਹੇ ਨੇ ਕਿ ਮੇਰੀ ਦਿੱਲੀ ਨਾਲ ਯਾਰੀ ਹੈ, ਦਿੱਲੀ ਵੀ ਮੀਟਿੰਗਾਂ ਕਰਦੇ ਰਹੇ ਨੇ। ਕਿਤੇ ਇਹ ਤਾਂ ਨਹੀਂ ਲੱਗਦਾ ਕਿ ਉੱਧਰੋਂ ਸਾਰਾ ਸ਼ੜਯੰਤਰ ਚੱਲ ਰਿਹਾ?
ਦੇਖੋ, ਮੈਂ ਬੇਨਤੀ ਕਰਾਂ, ਮੈਂ ਤਾਂ ਇਹ ਕਰਦਾ ਸੀ ਬਈ ਸ਼੍ਰੋਮਣੀ ਕਮੇਟੀ, ਕੱਲ੍ਹ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ 2 ਸਾਲ ਹੋ ਗਏ ਟਾਈਮ ਨਹੀਂ ਦੇ ਰਹੇ ਸਰਕਾਰ। ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਵੀ ਜੇ ਤੁਹਾਡੇ ਨਾਲ ਕੋਈ ਲਿੰਕ ਹੈ ਕਿ ਤੁਸੀਂ ਟਾਈਮ ਲੈ ਦਿਓ ਸਾਨੂੰ। ਚੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਸੀ, ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ, ਵੀ ਤੁਸੀਂ ਉਸ ਸ਼ਕਤੀ ਨੂੰ ਉਧਰ ਵਰਤੋ। ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਅਕਾਲ ਤਖਤ ਤੇ ਹੋਈ ਸੀ, ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ, ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ। ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆਹ ਦੋ ਤਿੰਨ ਜਿਹੜੀਆਂ ਗੱਲਾਂ ਆ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਾਵੇ, ਹਰ ਇੱਕ ਲੜੇ, ਪੀਸਫੁਲੀ ਆ ਜਾਣ, ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ। ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ, ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ, ਬਰਨਾਲਾ ਸਾਹਿਬ ਵੇਲੇ ਸੀ, ਸਿੰਬਲ ਦਾ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ 'ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ। ਜਿੱਦਾਂ 97 ਚ ਬਾਦਲ ਸਾਹਿਬ ਨੇ ਬਰਨਾਲੇ ਧੜੇ ਕੋਲੋਂ ਉਹ ਲਿਆ ਸਿੰਬਲ, ਸਰਦਾਰ ਕਾਬਲ ਸਿੰਘ ਜਿਉਂਦੇ ਸੀ ਉਹਨਾਂ ਦੇ ਨਾਂ ਤੇ। ਸੋ ਇਸ ਕਰਕੇ ਆ ਜਿਹੜੀ ਖੋਹਾ ਖੋਆਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚੁਣੌਤੀਆਂ ਵਾਲੀ ਗੱਲ ਕਰਨ ਲੱਗੇ, ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨੋਰਮ ਨਹੀਂਗਾ। ਕਿਸੇ ਸਤਿਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ, ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੈਚੁਰਲੀ ਬੰਦੇ ਦੀ ਸੂਈ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ।
ਜੇਕਰ ਸਾਡੀ ਜਿਹੜੀ ਧਾਰਮਿਕ ਸ਼ਖਸੀਅਤ ਆ, ਜਿਹੜੀ ਮੇਨ ਜਥੇਦਾਰ ਦੇ ਅਹੁਦੇ ਤੇ ਰਵੇ, ਜੇਕਰ ਇਹੀ ਕੇਂਦਰ ਦੀਆਂ ਏਜੰਸੀਆਂ ਦੇ ਵਿੱਚ ਵਿਕ ਜਾਣ, ਇਹ ਕੇਂਦਰ ਦੀਆਂ ਏਜੰਸੀਆਂ ਦੇ ਉੱਤੇ ਚੱਲਣ ਲੱਗ ਪੈਣ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ, ਤੇ ਫਿਰ ਸਿੱਖ ਪੰਥ ਕਿਹਤੇ ਵਿਸ਼ਵਾਸ ਕਰੇਗਾ?
ਦੇਖੋ, ਬੇਨਤੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਜਿਸਲੇ ਕੋਈ ਗੱਲਾਂ ਇਦਾਂ ਦੀਆਂ ਬੋਲ ਦਈਏ, ਨਾ ਵੀ ਹੋਵੇ ਤਾਂ ਤਾਂ ਵੀ ਆਟੋਮੈਟਿਕਲੀ ਸ਼ੱਕ ਦੀ ਸੂਈ ਜਾਂਦੀ ਕਿਸੇ ਨਾ ਕਿਸੇ ਪਾਸੇ ਵੀ ਭਾਈ, ਕਿਉਂਕਿ ਇਹ ਤਾਂ ਸਾਡੀ ਹੈ ਹੀ ਨਹੀਂ, ਸਾਡੀ ਮਰਿਆਦਾ ਹੀ ਨਹੀਂ, ਸਾਡੇ ਤਾਂ ਜੀ ਕਹੋ ਜੀ ਕਹਾਓ, ਤੇ ਇਹ ਮਰਿਆਦਾ ਹੀ ਨਹੀਂ ਆਪਾਂ ਵੀ ਕਿਸੇ ਨੂੰ ਚੁਣੌਤੀਆਂ ਦਈਏ। ਜੇ ਨਾ ਵੀ ਕਿਸੇ ਨਾਲ ਜੁੜਦੀ ਹੋਵੇ ਤਾਂ ਆਟੋਮੈਟਿਕਲੀ ਹੋ ਹੀ ਜਾਂਦਾ ਵੀ ਸ਼ਾਇਦ ਵੀ ਕੋਈ ਕਿਸੇ ਪਾਸੇ ਤਾਰ ਜੁੜੀ ਹੋ ਆ।
ਪਰ ਪ੍ਰਧਾਨ ਸਾਹਿਬ ਨੇ ਨਾ ਇਹ ਦੋਸ਼ ਲਾਇਆ ਸੀਗਾ ਵੀ ਸ਼੍ਰੋਮਣੀ akali dal ਬਾਦਲ ਤੇ ਜਿਹੜਾ ਭਾਜਪਾ, ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਕਰਾਉਣ ਵਾਸਤੇ ਰਲੇ ਹੋਏ ਨੇ।
ਗਿ.ਹਰਪ੍ਰੀਤ ਸਿੰਘ ਕਹਿੰਦੇ ਵੀ ਹੁਣ ਦੱਸੇ, ਗ੍ਰੰਥੀ ਦੱਸੇਗਾ ਕਿ
ਬਿਲਕੁਲ ਗਲਤ ਆ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹਾਊਸ 'ਚ ਮਤੇ ਵੀ ਪਾ ਚੁੱਕੀ ਆ। shiromani akali dal ਵੀ ਇਹਦੇ ਲਈ ਲਗਾਤਾਰ ਯਤਨਸ਼ੀਲ ਰਿਹਾ। ਕਾਰਨ ਕੀ ਆ? ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ, ਇਹ ਚੋਣਾਂ ਸੈਂਟਰ ਨੇ ਕਰਾਉਣੀਆਂ ਹੁੰਦੀਆਂ। ਇਹ ਪਹਿਲਾ ਮੌਕਾ ਨਹੀਂਗਾ, ਭਾਵੇਂ ਹੁਣ ਯੁੱਗ ਤਬਦੀਲ ਹੋ ਗਿਆ, ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ 18-18 ਸਾਲਾਂ ਬਾਅਦ ਚੋਣਾਂ ਹੋਈਆਂ। ਅਸੀਂ ਤਾਂ ਕਹਿੰਦੇ ਕਰਾਓ ਛੇਤੀ, ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ, 3 ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ, ਚੋਣਾਂ ਤੁਰੰਤ ਕਰਵਾਈਆਂ ਜਾਣ। ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ 8 ਸੀਟਾਂ ਸੀ, 3 ਪਾ ਕੇ 11, ਉੱਥੇ ਇਹਨੀ ਵੋਟਾਂ ਨਹੀਂ ਬਣਾਈਆਂ।
ਕੁਝ ਮੈਂਬਰ ਨਾ ਕਹਿ ਲਵਾਂ, ਕੁਝ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਿਕਾਰਤ, ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ 8 ਡਿਲੀਟ ਕਰ ਦਿਓ, ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ, ਅਮੈਂਡਮੈਂਟ ਕਰਕੇ 8 ਡਿਲੀਟ ਕਰ ਦਿਓ ਤੁਸੀਂ, ਤੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਬਣਾਓ। ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ, ਇਹਦੇ ਵਿੱਚ ਫਾਈਨਲ ਲਿਸਟ ਨਾ ਓਨਾ ਚਿਰ ਬਣਾਈ ਜਾਵੇ ਜਿੰਨਾ ਚਿਰ ਰਿਟ ਨਹੀਂ ਡਿਸਪੋਜ਼ ਆਫ ਹੁੰਦੀ। ਹੁਣ ਉੱਥੇ 6 ਪਟੀਸ਼ਨਾਂ ਪਈਆਂ, ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਵੀ ਪਾਈਆਂ ਆ ਵੀ ਜਿਹੜੀਆਂ ਵੀ ਜੀ ਛੇਤੀ ਚੋਣਾਂ ਕਰਵਾਈਆਂ ਜਾਣ। ਹਾਈ ਕੋਰਟ ਫੈਸਲਾ ਕਰ ਦਊ ਕਿ ਸਾਨੂੰ ਕੋਈ ਦਿੱਕਤ ਨਹੀਂ, ਸੈਂਟਰ ਸਰਕਾਰ ਦੇ ਵੱਸ ਆ, ਉਹ ਕਰ ਦੇਣ। ਪਰ ਮੈਂ ਦੇਖਿਆ ਜਿੱਲੇ ਕਿਸੇ ਗੱਲ ਤੋਂ ਲਾਂਭੇ ਹੋਣਾ ਹੋਵੇ ਤਾਂ ਦੂਏ ਸਿਰ ਆਪਾਂ ਦੋਸ਼ ਮੜ੍ਹ ਦਿੰਦੇ ਆ ਵੀ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ। ਸ਼੍ਰੋਮਣੀ akali dal ਦਾ, ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ। ਸੈਂਟਰ ਨੇ ਕਰਾਉਣੇ, ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲਈਆਂ, ਲਿਸਟਾਂ ਫਾਈਨਲ ਹੋਣ ਵਾਲੀਆਂ ਸੀ, ਹਾਈ ਕੋਰਟ ਨੇ ਰੋਕ ਲਾ ਦਿੱਤੀ, ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂਗਾ।
ਗਿ.ਹਰਪ੍ਰੀਤ ਸਿੰਘ ਕਹਿੰਦੇ ਜੀ ਹੁਣ ਇੱਕ ਗ੍ਰੰਥੀ ਦੱਸੇਗਾ ਵੀ ਸਿਆਸਤ ਕਿੱਦਾਂ ਹੁੰਦੀ ਹੈ।
ਚਲੋ ਦੇਖੋ, 105 ਸਾਲ ਦੀ ਪੁਰਾਣੀ ਪਾਰਟੀ ਆ ਤੇ ਇਹਦੇ ਵਿੱਚ ਬੜੇ ਆਗੂ ਆਏ ਆ ਤੇ ਬੜੇ ਆਗੂਆਂ ਨੇ ਫਿਰ ਸਾਰਿਆਂ ਨੇ ਚਲੇ ਜਾਣਾ।
ਧਾਮੀ ਸਾਹਿਬ, ਆਖਰੀ ਸਵਾਲ ਹੈ ਕਿ ਆਖਰੀ ਸਵਾਲ ਹੈ ਕਿ
ਕਾਨੂੰਨੀ ਤੌਰ ਤੋਂ ਕਹਿੰਦੇ ਕਿ ਅਸੀਂ ਸ਼੍ਰੋਮਣੀ akali dal ਨਾਂ ਰੱਖਾਂਗੇ, ਕੀ ਉਹ ਰੱਖ ਸਕਦੇ ਜੀ?
ਤੁਸੀਂ ਆਖਰੀ ਬਾਅਦ ਚ ਕਰ ਲੈਣਾ, ਪਹਿਲਾਂ ਕਰੋ।
ਸ਼੍ਰੋਮਣੀ akali dal ਨਾਂ ਰੱਖ ਸਕਦੇ ਹੋ ਕਾਨੂੰਨੀ ਤੌਰ ਤੇ?
ਦੇਖੋ, shiromani akali dal ਤਾਂ ਹੋਰ ਵੀ ਆ, ਵਾਰਸ ਪੰਜਾਬ ਦੇ ਵੀ ਆ, ਸ਼੍ਰੋਮਣੀ akali dal ਅੰਮ੍ਰਿਤਸਰ ਵੀ ਆ, ਉਹ ਰੱਖ ਸਕਦੇ, ਰੱਖੀ ਜਾਂਦੇ ਸਾਰੇ ਹੀ, ਪਰ ਮਾਨਤਾ ਪ੍ਰਾਪਤ ਇੱਕੋ ਇੱਕ ਸ਼੍ਰੋਮਣੀ akali dal ਆ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ, ਉਹ ਹੀ akali dal ਇੱਕ ਹੈਗਾ।
ਹਾਂ, ਅੱਗੇ ਲੱਗਿਆ ਹੋਰ ਹੈ, ਪਰ ਉਹ ਕਹਿੰਦੇ ਕਿ ਸਾਡਾ
ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ, ਪਰ ਨਾਂ ਨਹੀਂਗਾ, ਉਹ ਇਕੱਲਾ ਸ਼੍ਰੋਮਣੀ akali dal ਆ। ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰੋਸੀਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ ਤੇ ਇਕੱਲਾ ਸ਼੍ਰੋਮਣੀ akali dal ਆ। ਬਾਦਲ ਤਾਂ ਕਿਤੇ ਵੀ ਨਾ ਰਜਿਸਟਰਡ ਆ, ਨਾ ਬਾਦਲ akali dal, ਇਕੱਲਾ ਸ਼੍ਰੋਮਣੀ akali dal ਆ।
ਧਾਮੀ ਸਾਹਿਬ, ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਕਾਰਜ ਖੇਤਰ, ਨਿਯੁਕਤੀ, ਵਿਧੀ ਵਿਧਾਨ ਬਾਰੇ ਇੱਕ ਕਮੇਟੀ ਦਾ ਗਠਨ ਕੀਤਾ ਹੋਇਆ। ਹੁਣ ਕੱਲ ਨਵਾਂ ਜਿਹੜਾ akali dal ਬਣਿਆ, ਉਹਨਾਂ ਨੇ ਕਿਹਾ ਜੀ ਇੱਕ ਅਕਾਲ ਕਮੇਟੀ ਬਣਾਈ ਜਾਏਗੀ ਜਿਹੜੀ ਜਥੇਦਾਰਾਂ ਦੇ ਵਿਧੀ ਵਿਧਾਨ, ਕਾਰਜ ਖੇਤਰ ਨਿਰਧਾਰਤ ਕਰੇਗੀ। ਕੀ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਕਿਸੇ ਹੋਰ akali dal ਨੂੰ ਜਾਂ ਕਿਸੇ ਸਿਆਸੀ ਪਾਰਟੀ ਨੂੰ ਅਧਿਕਾਰ ਹੈ?
ਦੇਖੋ, ਆਪਣੇ ਤੌਰ ਤੇ ਤਾਂ ਕੋਈ ਬੰਦਾ ਕਹੀ ਜਾਵੇ, ਅਸੀਂ ਆਉਂਦੇ ਦਿਨਾਂ 'ਚ ਮੈਂ ਮੀਟਿੰਗ ਵੀ ਸੱਦਣੀ ਆ, 5-4 ਦਿਨ 'ਚ ਮੀਟਿੰਗ ਵੀ ਮੈਂ ਸੱਦ ਲਊਂਗਾ, ਪਰ ਹਰ ਇੱਕ ਚੀਜ਼ ਦਾ ਸਿਸਟਮ ਹੁੰਦਾ, ਇੱਕ ਕਾਨੂੰਨ ਨਾਲ ਚੱਲਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਗੁਰਦੁਆਰਾ ਐਕਟ 1925 ਨਾਲ ਚੱਲਦੀ ਆ ਤੇ ਉਹਦੇ ਵਿੱਚ ਸਾਰੇ ਨਿਯਮ ਦਿੱਤੇ ਆ ਤੇ ਨਿਯਮਾਂ ਦੇ ਨਾਲ ਨਾਲ ਆਪਾਂ ਸਮੇਂ-ਸਮੇਂ ਸਿਰ ਉਹਦੇ ਵਿੱਚ ਕੋਈ ਨਾ ਕੋਈ ਸੋਧਾਂ ਵੀ ਹੁੰਦੀਆਂ ਰਹੀਆਂ ਤੇ ਏਕਾਧਿਕਾਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੇ ਬਾਹਰ ਕੋਈ ਬੰਦਾ ਕਹੀ ਜਾ ਮੈਂ ਇਦਾਂ ਕਰ ਦਊਂਗਾ ਤੇ ਫਿਰ ਦੇਖ ਲਵੇ ਵੀ ਉਹਦਾ ਕਾਨੂੰਨੀ ਹੱਕ ਉਹ ਹੈਗਾ ਕਿ ਨਹੀਂ।
ਪ੍ਰਧਾਨ ਜੀ, 1925 ਐਕਟ ਦੀ ਆਪਾਂ ਗੱਲ ਕਰਦੇ ਹਾਂ, 1925 ਐਕਟ ਨੂੰ ਵੀ ਇਹ 100 ਸਾਲ ਹੋਣ ਜਾ ਰਹੇ ਆ। ਆਪਾਂ ਇਹਦੀ ਵੀ ਕੋਈ ਸ਼ਤਾਬਦੀ ਮਨਾਵਾਂਗੇ ਕਿ ਨਹੀਂ ਮਨਾਵਾਂਗੇ, ਕੋਈ ਦਿਨ ਤਿਉਹਾਰ?
ਇਹ ਤਾਂ ਆਪਾਂ 100 ਸਾਲ ਮਨਾ ਚੁੱਕੇ ਪਹਿਲਾਂ, ਚੇਤਾ ਭੁੱਲ ਗਿਆ ਤੁਹਾਨੂੰ।
ਨਹੀਂ, ਜਿਹੜਾ ਐਕਟ ਦੀ ਗੱਲ ਆ 1925 ਦੀ ਆਪਾਂ ਦੋ, ਪਰ ਹੁਣ 1925 ਦੀ ਗੱਲ ਕਰਦੇ ਆ ਨਾ ਜੀ, ਐਕਟ ਦੀ ਗੱਲ ਕਰਦੇ ਆ, ਸੰਵਿਧਾਨ ਸਾਡਾ 1925 ਚ ਲਾਗੂ
1920 'ਚ ਆਪਾਂ ਮਨਾ ਕੇ ਹਟੇ ਅਕਾਲੀ। ਨਹੀਂ ਨਹੀਂ, ਦੇਖੋ, ਇਹ ਬੇਨਤੀ ਸੁਣ ਲਓ,
ਐਕਟ ਦੀ ਥੋੜੀ
ਹੋ ਗਿਆ।
ਬੇਨਤੀ ਸੁਣ ਲਓ, ਬੇਨਤੀ ਸੁਣ ਲਓ। ਇਹ 5 ਸਾਲ ਅਡਹੌਕ ਕਮੇਟੀ ਚੱਲੀ ਆ, 1925 ਚ ਐਕਟ ਬਣਿਆ ਤੇ 1926 ਇਹਦੀ ਪਹਿਲੀ ਚੋਣ ਹੋਈ ਆ, ਤੇ ਆਪਾਂ 100 ਸਾਲਾ 1920 ਚ ਬਣਾਇਆ।
ਪ੍ਰਧਾਨ ਜੀ, ਜਦੋਂ ਤੁਸੀਂ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਸੀ, ਉਹਦਾ ਤੁਸੀਂ ਕਹਿ ਰਹੇ ਕਿ ਇਹ ਲੋਕ ਇਕਜੁੱਟਤਾ ਨਹੀਂ ਹੋਣ ਦਿੰਦੇ ਸੀ, ਕਿ ਉਹ ਕਿਰਦਾਰਾਂ ਦਾ ਨਾਂ ਦੱਸੋ ਕਿ ਕਿਹੜੇ ਕਿਹੜੇ ਲੋਕ ਸੀ ਜਿਹੜੇ
ਮੈਂ ਦੇਖੋ, ਇਹ ਆਪਾਂ ਇਦਾਂ ਥੱਲੇ ਨੂੰ ਨਾ ਜਾਈਏ, ਕਿਉਂਕਿ ਇਹ ਮੇਰਾ ਨਾਂ ਸੁਭਾਅ ਹੀ ਆ ਇਦਾਂ ਦਾ। ਕਈ ਵਾਰ ਕਹਿੰਦੇ ਧਾਮੀ ਨਰਮ, ਪਰ ਮੈਂ ਸਖਤ ਵੀ ਹਾਂ, ਕਿਉਂਕਿ ਜਿਹੜੇ ਮੇਰੇ ਵੀਰ ਆ ਸਤਿਕਾਰਯੋਗ ਸਾਰੇ, ਮੈਂ ਬੇਨਤੀ ਨਿਮਰਤਾ ਸਹਿਤ ਉਦਣ ਬਾਬੇ ਬਕਾਲੇ ਵੀ ਕੀਤੀ ਸੀ, ਅੱਜ ਵੀ ਕਰਦਾ ਕਿ ਕੌਮ ਇੱਕ ਥਾਂ ਸਾਰੀ ਇਕੱਠੀ ਹੋਵੇ। ਚੁਣੌਤੀਆਂ ਬਹੁਤ ਵੱਡੀਆਂ ਆ, ਆਪਾਂ ਇਦਾਂ ਖੇਰੂ ਖੇਰੂ ਹੋ ਕੇ ਪੰਥਕ ਸ਼ਕਤੀ ਜਿਹੜੀ ਆ ਉਹਨੂੰ ਕਮਜ਼ੋਰ ਨਾ ਕਰੀਏ। ਤੇ ਮੇਰੇ ਜਿਹੜੇ ਵੀਰ ਮੇਰੇ ਨਾਲ ਸੀ, ਉਹਨਾਂ ਨੂੰ ਪਤਾ ਹੀ ਆ ਸਾਰਾ ਕੁਝ।
ਧਾਮੀ ਸਾਹਿਬ,
ਡੈਲੀਗੇਟਾਂ ਦੀ ਜਿਹੜੀ ਆਪਣੀ
ਮਸਲਾ ਸੀਗਾ, ਜਿਵੇਂ ਤੁਸੀਂ ਦੇਖਿਆ ਕਿ ਹਰਪ੍ਰੀਤ ਸਿੰਘ ਹੋਰੀ ਜਿੰਨਾ ਚਿਰ ਜਥੇਦਾਰ ਰਹੇ ਓਨਾ ਚਿਰ ਸਾਰਾ ਕੁਝ ਠੀਕ ਸੀਗਾ। ਜਦੋਂ ਆਪਣੀ ਕੁਰਸੀ ਤੇ ਗੱਲ ਆਉਂਦੀ ਹੈ, ਇਹ ਕਿਹੋ ਜਿਹਾ ਕਿੱਥੋਂ ਇਹਨਾਂ ਨੂੰ ਇਨਸਟਰਕਸ਼ਨ ਮਿਲਦੀ ਹੈ? ਚਾਹੇ ਅਸੀਂ ਰਘਬੀਰ ਸਿੰਘ ਹੋਰਾਂ ਦੀ ਗੱਲ ਕਰ ਲਈਏ, ਉਹ ਵੀ ਕੋਰਟ ਦੇ ਵਿੱਚ ਚਲੇ ਜਾਂਦੇ ਨੇ ਆਪਣੀ ਗੱਦੀ ਬਚਾਉਣ ਖਾਤਰ, ਜਥੇਦਾਰ ਲੱਥ ਜਾਂਦੇ ਨੇ ਜਿਹੜੇ ਹਰਪ੍ਰੀਤ ਸਿੰਘ ਹੋਰੀ, ਉਹ ਵੀ ਜਾ ਕੇ ਉਹਨਾਂ ਨੂੰ ਵੀ ਕੋਈ ਪਾਵਰਾਂ ਯੂਜ਼ ਕਰ ਲੈਂਦੀਆਂ ਨੇ। ਕਿ ਇਹ ਕੌਣ ਸਲਾਹਾਂ ਕੌਣ ਦੇ ਰਿਹਾ? ਤੁਸੀਂ ਬਾਖੂਬੀ ਜਾਣਦੇ ਹੋ, ਕੌਣ ਸਲਾਹਾਂ ਦੇ ਰਿਹਾ?
ਇਹ ਉਹਨਾਂ ਤੁਸੀਂ ਸਿੰਘ ਸਾਹਿਬਾਂ ਨੂੰ ਉਹਨਾਂ ਨੂੰ ਪੁੱਛੋ, ਉਹਨਾਂ ਸਵਾਲ ਦਾ ਜਵਾਬ ਉਹ ਸਵਾਲ ਦਾ ਜਵਾਬ ਦੇਣਗੇ।
ਤੋਂ ਨਹੀਂ ਬੋਲਦੇ।
ਜਿਹੜੇ ਗਿਆਨੀ ਹਰਪ੍ਰੀਤ ਸਿੰਘ
ਪ੍ਰਧਾਨ ਜੀ, ਇਸ ਕਮੇਟੀ ਦੇ ਵਿੱਚ ਦੋ ਪ੍ਰਧਾਨ ਸਨ, ਇੱਕ ਆਪ ਜੀ, ਇੱਕ ਬਡੂੰਗਰ ਸਾਹਿਬ, ਦੋਨੇ ਚੁੱਪ ਕਰਕੇ ਪਾਸੇ ਹੋ ਗਏ। ਅੱਜ ਆਪ ਜੀ ਜੋ ਕੁਝ ਦੱਸ ਰਹੇ ਹੋ, ਜੋ ਹਾਲਾਤ ਆਪਨੇ ਮਹਿਸੂਸ ਕੀਤੇ, ਆਪ ਬਾਹਰ ਹੋ ਗਏ, ਲੇਕਿਨ ਇਹ ਜਿਹੜੀ ਐਡੀ ਇੱਕ ਮਹੀਨੇ ਡੇਢ ਮਹੀਨੇ ਦੀ ਲੰਬੀ ਚੁੱਪ ਹੈ ਆਪ ਜੀ ਦੀ, ਖਾਮੋਸ਼ੀ ਹੈ, ਕਿ ਇਹ ਵੀ ਕਿਤੇ ਉਸ ਕਮੇਟੀ ਨੂੰ ਨਵਾਂ ਧੜਾ ਖੜਾ ਕਰਨ ਦੇ ਲਈ ਜ਼ਿੰਮੇਵਾਰ ਨਹੀਂ?
ਨਹੀਂ, ਬਿਲਕੁਲ ਨਹੀਂ। ਸਰਦਾਰ ਨਰਿੰਦਰ ਸਿੰਘ, ਬਿਲਕੁਲ ਨਹੀਂ। ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦਿੱਤਾ।
ਇਤਿਹਾਸ ਦਾ ਇੱਕ ਨਾਲ ਜੋੜੀ ਬੈਠੇ ਹੋ।
ਬੇਨਤੀ ਸੁਣ ਲਓ, ਬੇਨਤੀ ਸੁਣ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਐਗਜ਼ੈਕਟਿਵ ਦੇ ਆ ਮੈਂਬਰ ਸਾਥੀ ਮੇਰੇ ਬੈਠੇ ਨਹੀਂ, ਅਸਤੀਫਾ ਉਹ ਰਿਜੈਕਟ ਕਰ ਦਿੱਤਾ। ਮੈਂ ਵਾਪਸ ਨਹੀਂ ਲਿਆ, ਰਿਜੈਕਟ ਕਰ ਦਿੱਤਾ। ਤੇ ਮੈਂ ਜਥੇਦਾਰ ਸਾਹਿਬ ਨੂੰ ਉੱਥੇ ਆਪਣਾ ਉਹ ਵੀ ਅਸਤੀਫਾ ਦੇ ਕੇ ਆਇਆ ਸੀ, ਉਹ ਉੱਥੇ ਫੈਸਲਾ ਕਰ ਦਿੰਦੇ ਜੋ ਸੀ, ਤੇ ਮੈਂ ਕਿਤੇ ਬਾਹਰ ਥੋੜ੍ਹਾ ਕਿਤੇ ਜਾਣਾ ਸੀਗਾ।
ਪ੍ਰਧਾਨ ਜੀ, ਅੱਜ ਕਹਿਣਾ ਚਾਹੋਗੇ ਉਹਨਾਂ ਨੂੰ? ਪ੍ਰਧਾਨ ਜੀ, ਕਲਕੱਤੇ ਚ ਅੱਜ ਉਸ ਕਮੇਟੀ ਉਹਨਾਂ ਨੂੰ ਧੜੇ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਤੁਹਾਡੇ ਨੂੰ ਇੱਕੋ ਬੇਨਤੀ ਕਰੂੰਗਾ ਕਿ ਸਾਰਾ ਕੁਝ ਆਪਾਂ ਛੱਡੀਏ, ਈਗੋਆਂ ਦੀਆਂ ਲੜਾਈਆਂ ਨਹੀਂ ਕੋਈ ਵੀ, ਕਿਉਂਕਿ ਉਹ ਆਪਣੇ ਆਪ ਨੂੰ ਹੁਣ ਸਿਧਾਂਤਕ ਕਲੇਮ ਕਰਨ ਲੱਗ ਪਏ ਆ।
ਨਿੱਜੀ ਲੜਾਈ ਹੈ ਜੀ ਇਹ ਲੱਗ।
ਤੇ ਜਿਹੜਾ ਆ ਹੁਣ ਆਇਆ ਸੀ ਸਿੰਘ ਸਾਹਿਬ ਦਾ ਆਦੇਸ਼ ਨਵਾਂ, ਉਹ ਤੁਸੀਂ ਸਾਰੇ ਮੇਰੇ ਤੋਂ ਜ਼ਿਆਦਾ ਜਾਣਦੇ, ਮੈਂ ਤਾਂ ਪੜਚੋਲਾਂ 'ਚ ਹਾਲੇ ਬਾਹਲੇ ਪਿਆ ਨਹੀਂਗਾ। ਤੇ ਉਹ ਸਾਰੀ ਗੱਲ ਹੁਣ ਤਕਰੀਬਨ ਸਾਫ਼ ਹੋ ਗਈ। ਹਾਲੇ ਵੀ ਮੈਂ ਕਹਿੰਦਾ ਭਈ ਏਕੇ ਦੇ ਵਿੱਚ ਇਹ ਬਲ ਹੁੰਦਾ ਆ, ਪਰ ਏਕਾ ਅਧਿਕਾਰ ਕਰਕੇ ਨਹੀਂ ਹੁੰਦਾ, ਏਕਾ ਤਾਂ ਹੁੰਦਾ ਜੇ ਮਨੋਂ ਕਰੀਏ। ਤੇ ਜੇ ਏਕਾ ਅਧਿਕਾਰ ਆ ਵੀ ਮੇਰੀ ਆਹ ਸ਼ਰਤ ਆ, ਤੇਰੀ ਆਹ ਸ਼ਰਤ ਆ, ਇਦਾਂ ਨਹੀਂ ਹੁੰਦੀ ਗੱਲ। ਗੁਰੂ ਸਾਹਿਬ ਕਿਰਪਾ ਕਰਨ, ਕੋਈ ਹੋਰ ਗਾਹਾਂ ਸਮਾਂ ਆ ਜਾਊਗਾ, ਉਹ ਚ ਇਕੱਠੇ ਹੋ ਜਾਣਗੇ।
ਰਘਬੀਰ ਸਿੰਘ ਹੋਣਾਂ ਨੇ ਇੱਕ ਬਿਆਨ ਦੇ ਦਿੱਤਾ ਸੀ ਨਾ ਕਿ ਤੁਸੀਂ ਭਰਤੀ ਕਰੋ।
ਕਲਕੱਤੇ ਸਾਰੀਆਂ ਕਮੇਟੀਆਂ।
ਇੱਕ ਇਹ ਆਪਣੇ ਸਾਡੇ ਕਲਕੱਤਾ ਸਭਾ ਵੱਲੋਂ, ਸਾਰਿਆਂ ਵੱਲੋਂ ਇਹ ਵੀ ਮਾੜਾ ਜਿਹਾ ਤੁਸੀਂ ਉਚੇਚੇ ਤੌਰ ਤੇ ਇਹਦਾ ਜ਼ਿਕਰ ਕਰਦਾ ਹੋ। ਇੰਡੋਰ ਸਟੇਡੀਅਮ ਕਲਕੱਤਾ ਵਿਖੇ 14 ਸਤੰਬਰ ਦਿਨ ਐਤਵਾਰ ਸਾਰੇ ਦਿਨ ਇਹ 350 ਸਾਲਾ ਸ਼ਤਾਬਦੀ ਨੂੰ ਇਹ ਉੱਥੇ ਵੱਡਾ ਸਮਾਗਮ ਹੈ, ਜਿਹਦੇ ਵਿੱਚ ਸਾਰੇ ਵੱਡੇ ਪੱਧਰ ਤੇ ਸ਼ਮੂਲੀਅਤ ਵੀ ਕਰਨਗੇ। ਤੇ ਇਹਦੇ ਵਿੱਚ ਕਿਉਂਕਿ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਰੇ ਹਾਰਦੀਆਂ ਸਟੇਟਾਂ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਣ, ਤਾਂ ਕਿ ਉਹ ਮੁੱਖ ਮੰਤਰੀ ਵੀ ਆਪਣੀਆਂ ਅਸੈਂਬਲੀਆਂ ਦੇ ਵਿੱਚ ਇੱਕ ਇੱਕ ਦਿਨ ਦਾ ਮਤਾ ਪਾਉਣ ਗੁਰੂ ਸਾਹਿਬ ਨੂੰ ਸਮਰਪਿਤ। ਸੋ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਆ ਕਿ ਉਹ ਸਾਰੇ ਉਹਦੇ ਵਿੱਚ ਵੀ ਆਪਣੇ ਸ਼ਾਮਲ ਹੋਣ।
ਟਰੈਕਟ ਜਾਰੀ ਕਰਨੇ ਆ ਜੀ, ਟਰੈਕਟ ਜਾਰੀ ਕਰਨੇ।
ਠੀਕ ਹੈ ਪ੍ਰਧਾਨ ਜੀ, ਤੁਸੀਂ ਤਾਂ ਪਿੱਛੇ ਹਟ ਗਏ ਸੀ, ਪਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਤੇ ਇਹਨਾਂ ਪੰਜਾਂ ਨੂੰ ਕਹਿ ਦਿੱਤਾ ਸੀ ਨਾ ਭਰਤੀ ਚੋਂ ਨਵੇਂ ਬਣਾਓ ਜੀ।
ਇਹ ਕੁਝ ਗੱਲਾਂ ਹੁਣ ਤੁਸੀਂ ਗਿਆਨੀ ਰਘਬੀਰ ਸਿੰਘ ਵਾਲੀਆਂ ਮੇਰੇ ਮੂੰਹ 'ਚ ਨਾ ਪਾਓ, ਉਹਨਾਂ ਨੂੰ ਪੁੱਛ ਲਓ ਜਾ ਕੇ।